ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਚੱਲ ਰਹੇ ਹਾਂ ਰਾਜਸਥਾਨ ਕਿਸ਼ਨਗੜ੍ਹ ਏਰੀਏ 'ਚ ਬਾਬਿਓ। हाँ, ये करते हैं बात। हाँ भाई, कैसी फसल काटी है आपकी?
हाँ, बहुत बहुत तगड़े कट रही है, बहुत बहुत अच्छा कट रही है।
बहुत अच्छी है, ठीक है। गड्डी अच्छा काम करती है।
अच्छा काम करते हैं, प्लान काट दिए सेठ।
ਇਹ ਹੈ ਬਾਈ ਸਾਡੇ ਬੰਦੇ ਤੇਰਾ ਪੂਰਾ ਲਹਿਰਾਂ ਬਹਿਰਾਂ ਦਾ ਕੰਮ। ਬਸ ਇੱਥੇ ਆਪਣਾ ਅੱਜ ਤੇ ਕੱਲ ਦਾ ਦਿਨ ਹੀ ਲਾਉਣਾ ਆ ਬਸ, ਇਹ ਤੋਂ ਬਾਅਦ ਨਿਕਲਣਾ ਐਮਪੀ ਨੂੰ ਆਪਾਂ। ਪਰਸੋਂ ਤੜਕੇ ਨਿਕਲਾਂਗੇ, ਕੱਲ ਦਾ ਦਿਨ ਲਾਉਣਾ ਇੱਥੇ। ਬਣਾ ਲਿਆ ਆਪਾਂ ਬਸ ਵਧੀਆ, ਉਹਦਾ ਖਰਚਾ ਪਾਣੀ ਬਣ ਗਿਆ, ਵਧੀਆ ਸੀਜ਼ਨ ਲੱਗਿਆ। ਤੇ ਹੁਣ ਟਪਵਾ ਦਈਏ ਮਸ਼ੀਨ, ਚੱਲੀਏ ਦੂਜੇ ਪਾਸੇ। ਲਓ ਵੀ ਉਧਰੋਂ ਮਸ਼ੀਨ ਹੋ ਆਉਂਦੀ ਆਪਣੀ। ਹੁਣ ਆ ਵੱਢਾਂਗੇ ਇੱਥੇ ਆਪਾਂ ਮੂੰਗੀ। ਆ ਖੜਾ ਸਾਡਾ ਹਾਂਡਾ ਮਿੱਤਰੋ। ਬਸ ਅੱਜ ਦਾ ਤੇ ਕੱਲ ਦਾ ਦਿਨ, ਦੋ ਦਿਨ ਆ, ਉਸ ਤੋਂ ਬਾਅਦ ਮਿਲਾਂਗੇ ਤੁਹਾਨੂੰ ਐਮਪੀ। ਬਲੌਗ ਨਹੀਂ ਪਿਆ, ਬਹੁਤ ਚਿਰ ਹੋ ਗਿਆ।
खाना खा लियो, बर्तन ले जाओ।
खा लेते हैं जी, इनके मुंह काट के हटे हैं। कैसा लगा जी हमको मिलके?
बढ़िया बढ़िया।
अच्छे आदमी है, बस ठीक है। ਪੂਰੀ ਧੱਕ ਪਾਈ ਹੈ ਮਿੱਤਰੋ, ਪਹਿਲੀ ਵਾਰੀ ਆਏ ਆਪਾਂ ਇੱਥੇ। ਲਓ ਵੀ ਮਿੱਤਰੋ, ਕਰੋ ਦਰਸ਼ਨ ਵਿਸ਼ਾਲ ਦੇ।
उसको बोलते हैं ना, सात से कम नहीं काटता अपना, फिर चलो साइड से हम रख दिया आपके पास। आधा भी का बता बताना हमेशा भी।
ਆਉਂਦਾ ਮਗਰ ਸਾਹਮਣਾ ਸਿੰਘ ਤੁਰਿਆ। ਹਾਂ ਵੀ ਆਉਂਦਾ ਨਜ਼ਾਰਾ ਪੂਰਾ। ਲਓ ਵੀ ਮਿੱਤਰੋ, ਆਹ ਪਿੰਡ ਦੇ ਵਿੱਚ ਆਪਣੇ ਡੇਰੇ ਲੱਗੇ ਹੋਏ ਨੇ। ਇਹ ਆਪਣਾ ਮੋਟਰਸਾਈਕਲ ਸਾਰਾ ਦਿਨ ਇਹਦੇ ਉੱਤੇ ਹੀ ਰਹੀਦਾ ਹੈ। ਤੇ ਹੁਣ ਤੁਹਾਨੂੰ ਅੱਡਾ ਦਿਖਾਉਣੇ ਆਪਣਾ ਜਾ ਕੇ, ਕਿੱਥੇ ਆਪਾਂ ਰਹਿੰਦੇ ਕਰਦੇ ਆ ਬਾਬਿਓ। ਸਾਨੂੰ ਹੋ ਗਏ ਜੀ ਸੱਤ ਅੱਠ ਦਿਨ ਕੰਮ ਚਲਾਏ ਨੂੰ।
ਤੇ ਵਧੀਆ ਕੰਮ ਚੱਲ ਗਿਆ, ਚੰਗਾ ਸੀਜ਼ਨ ਹੀ ਲੱਗ ਗਿਆ ਮੰਨੋ ਯਾਰ ਵਧੀਆ, ਕਿਉਂਕਿ ਆਪਾਂ ਤਾਂ ਆਏ ਸੀਗੇ ਇੱਥੇ ਵੀ ਐਮਪੀ ਜਾਂਦੇ ਆ ਯਾਰ, ਚਲੋ ਖਰਚਾ ਪਾਣੀ ਕੱਢ ਲੈਂਦੇ ਆ ਰਾਹਦਾਰੀ ਦਾ, ਕਿਉਂਕਿ ਲੱਖ ਰੁਪਏ ਖਰਚਾ ਆ ਜਾਂਦਾ ਐਮਪੀ ਤੋਂ ਪਿੰਡ ਦਾ ਜਾਣ ਆਉਣ ਦਾ। ਤੇ ਵਧੀਆ ਸੀਜ਼ਨ ਹੀ ਲੱਗ ਗਿਆ, ਆਪਾਂ ਖਰਚਾ ਕੱਢਦੇ ਕੱਢਦੇ ਤੇ ਦੋ ਰੁਪਏ ਬਣਾ ਕੇ ਲੈ ਚੱਲੇ ਆ ਇੱਥੋਂ। ਹੁਣ ਇੱਥੇ ਮੋਟਾ ਮੋਟਾ ਦਿੱਤਾ ਆਪਾਂ ਲਾਪਰ ਤੇ ਹੁਣ ਚੱਲੇ ਆ ਆਪਾਂ ਐਮਪੀ ਨੂੰ। ਪਰਸੋਂ ਨਿਕਲਣਾ, ਕੱਲ ਦਾ ਦਿਨ ਹੋਰ ਲਾਉਣਾ ਸੀਗਾ ਵੀ ਕੱਲ ਦਾ ਦਿਨ ਹੋਰ ਲਾ ਲਈਏ। ਤੇ ਚਲੋ ਵੀ ਤੁਹਾਨੂੰ ਦਿਖਾਉਣੇ ਆ ਗਾਂਹ ਜਾ ਕੇ ਆਪਣਾ ਅੱਡਾ ਜਿੱਥੇ ਰਹਿੰਦੇ ਆ। ਤੇ ਇੱਕ ਅੱਜ ਪੇਮੈਂਟ ਪੂਮੈਂਟ ਜਿਹੜੀ ਰਹਿੰਦੀ ਸੀ ਮਾੜੀ ਮੋਟੀ ਉਹ ਕਰਦੇ ਆ ਇਕੱਠੀ ਗਰਾਹੀ, ਬਾਕੀ ਦਿਖਾਉਣੇ ਤੁਹਾਨੂੰ ਅੱਗੇ ਜਾ ਕੇ। ਇੱਥੇ ਆ ਬਾਈ ਉਹ ਆਪਣਾ ਟਿਕਾਣਾ ਆਹ ਪਿਆ, ਆਪਣਾ ਸਟਿੱਪਣੀ ਵਾਲਾ ਸਕੰਜਾ ਸਕੁੰਜਾ ਸਾਰਾ ਕੁਝ ਇੱਥੇ ਹੀ ਆ। ਮੋਟਰਸਾਈਕਲ ਖੜਾ, ਇੱਥੇ ਹੀ ਰਹਿੰਦੇ ਆ। ਉਹ ਦੂਜੇ ਬੇਲੀ ਆਪਣੇ ਇੱਕ ਮਸ਼ੀਨ ਧੋਈ ਜਾਂਦੇ ਤੇ ਬੇਲੀ ਟੱਕਰੇ ਆ, ਮਿਲਾਉਣੇ ਉਹਨਾਂ ਨੂੰ ਵੀ ਤੁਹਾਨੂੰ ਜਾ ਕੇ। ਪੰਪ ਤੇ ਰਹਿੰਦੇ ਆ ਮਿੱਤਰੋ ਆਪਾਂ। ਆ ਇੱਧਰ ਸਾਡੇ ਸ਼ਾਗਿਰਦ ਬਾਈ ਜੀ ਮਸ਼ੀਨ ਧੋਣ ਲੱਗੇ ਪਏ ਆ। ਸਰਵਿਸ ਸਟੇਸ਼ਨ ਖੋਲਿਆ ਇਹਨਾਂ ਨੇ ਇੱਥੇ। ਉਹ ਸਰਵਿਸ ਸਟੇਸ਼ਨ ਖੋਲਿਆ ਏ। ਇੱਕ ਆ ਜੇ ਉਹ ਸਾਡਾ ਨਾ ਫੋਰਮੈਨ ਆ ਬਾਈ, ਤਾਂ ਸਾਰਾ ਹੈੱਡ ਆ ਸਾਡਾ ਜਿਹੜਾ। ਆ ਇੱਧਰ ਵੇਖ, ਹੈਲੋ ਹਾਈ ਕਰਦੇ। ਇਹ ਸਾਡਾ ਫੋਰਮੈਨ ਆ ਬਾਈ, ਜੇ ਕੋਈ ਮਸ਼ੀਨਾਂ ਸਾਡੀਆਂ 'ਚ ਫਾਲਟ ਪੈ ਜਾਏ ਸਾਨੂੰ ਇਹ ਕੱਢ ਕੇ ਦਿੰਦਾ ਸਾਰੇ। ਲੱਗਦਾ ਕਰਤੀ ਤਿਆਰੀ, ਆ ਕਰਤੀ ਤਿਆਰੀ ਫਿਰ ਓਏ। ਕਿੱਦਣ ਦੀ, ਕਦੋਂ ਤੁਰਨਾ? ਅੱਛਾ ਯਾਰ, ਸਾਨੂੰ ਇਕੱਲੇ ਛੱਡ ਕੇ ਜਾਓਗੇ? ਆ ਪਰਸੋਂ ਤੁਹਾਡੇ ਮਗਰੇ ਆ ਜਾਣਾ ਸੀ। ਮੈਂ ਕਿਹਾ ਚੱਲ ਬਲੌਗ ਪਾ ਦਈਏ ਅੱਜ, ਪਹਿਲਾਂ ਤਾਂ ਪਿਆ ਨਹੀਂਗਾ। ਨਹੀਂ ਪਹਿਲਾਂ ਪਾਉਣੇ ਰਹੇ ਆ, ਅੱਠ ਮਹੀਨੇ ਹੋ ਗਏ ਪਾਇਆ ਨਹੀਂ ਗਿਆ ਯਾਰ ਹੁਣ। ਬਾਕੀ ਹੈੱਡਫੋਨ ਲਾਉਣੇ ਜ਼ਰੂਰੀ ਹੁੰਦੇ ਆ ਬਈ, ਉਹ ਵੇਖ ਲਓ ਐ ਨਾ ਫੋਨ ਫਾਨ ਆਉਂਦੇ ਬਾਹਲੇ ਆ ਤੇ ਫਿਰ ਚੱਕਣੇ ਔਖੇ ਹੋ ਜਾਂਦੇ ਆ ਫੋਨ ਨਾਲ, ਤੇ ਫਿਰ ਹੈੱਡਫੋਨ ਲੱਗੇ ਹੁਣ ਸਹੀ ਹੁੰਦਾ ਕੰਮ, ਹਨਾ ਫੋਰਮੈਨ ਜੀ? ਚੰਗੀ ਤਰ੍ਹਾਂ ਧੋ ਲਿਓ ਚੰਗਾ ਜੀ। ਹਾਂਜੀ। ਲਓ ਵੀ ਮਿੱਤਰੋ, ਚੱਲੀ ਜਾਂਦਾ ਕੰਮ ਪੂਰਾ ਘੈਂਟ ਇੱਕ ਨੰਬਰ 'ਚ। ਲਗਭਗ ਅੱਜ ਆਪਾਂ ਵੱਢ ਤੇ ਤੋਂ ਪਹਿਲਾਂ ਪਹਿਲਾਂ ਬਾਈ ਜੀ ਸੈਂਤੀ ਅਠੱਤੀ ਵਿੱਘੇ ਆਰਾਮ ਨਾਲ ਵੱਢਤੇ ਆ, ਤੇ ਨੌ ਦਸ ਕੁ ਵਿੱਘੇ ਹੋਰ ਹੈਗੇ ਆਪਣੇ ਕੋਲੇ, ਉਹ ਅੱਜ ਨਿਬੇੜ ਕੇ ਚੱਲਾਂਗੇ। ਉਹ ਪਰੇ ਵੱਢਿਆ ਪਿਆ ਬਾਈ, ਤੇ ਆਹ ਇਹ ਖੜੀ ਆ, ਇਹਦੇ ਪਰਲੇ ਪਾਸੇ ਵੱਢਿਆ ਤੇ ਇਹਦੇ 'ਚ ਚੱਲੀ ਜਾਂਦੀ ਆ। ਇੱਕ ਹੋ ਪਰੇ ਪਲਾਟ ਵੱਢਿਆ ਪਿਆ।
ਲਓ ਵੀ ਮਿੱਤਰੋ, ਕੰਮ ਦੀ ਹੋਈ ਅੱਜ ਦੇ ਦਿਨ ਦੀ ਸਮਾਪਤੀ, ਹੁਣ ਤੜਕੇ ਦੁਬਾਰੇ ਸ਼ੁਰੂ ਕਰਾਂਗੇ। ਹਾਂਜੀ,
ਬਾਏ।
ਕਿਉਂ ਜੀ, ਆਉਂਦੇ ਨਜ਼ਾਰੇ ਖਾਲਸਾ ਜੀ?
ਫੁੱਲ।
ਐ ਆਪਣੇ ਨਵੀਂ ਮਸ਼ੀਨ ਤੇ ਨਵਾਂ ਬੰਦਾ ਤੇ ਖਾਲਸਾ ਗਿਆਨੀ ਬੰਦਾ ਲਿਆਂਦਾ ਬਈ ਆਪਾਂ, ਸਾਨੂੰ ਕੋਈ ਟੈਨਸ਼ਨ ਨਹੀਂ ਕਿਹੜੀ ਵੀ।
ਆ ਬੈਠੇ ਆ ਟੌਰ ਨਾਲ ਪੂਰੇ।
ਆ ਵਿਸ਼ਾਲੀ ਪੱਲੀ ਪਈ, ਚੁੱਬੜ ਸਾਡੇ ਕੋਲੇ ਵਾਹਵਾ ਸੀਗੇ ਤੇ ਇੱਕ ਰਹਿ ਗਿਆ
ਉਹ ਵੀ ਪਾਸੇ ਲੁਕਿਆ।
ਹੈਂ, ਉਹ ਥੋੜਾ ਲੁਕਿਆ ਰਹਿ ਗਿਆ ਕਿਤੇ, ਪਤਾ ਨਹੀਂ ਲੱਗਿਆ। ਆ ਉਹ ਉਧਰ ਮਸ਼ੀਨ ਫਿਰਦੀ ਆ ਬਈ ਆਪਣੀ, ਬਾਅਦ ਇੱਕ ਦੋ ਗੇੜੇ ਜੇ ਰਹਿ ਗਏ ਤੇ ਅੱਜ ਦਾ ਕੰਮ ਆਪਣਾ ਨਿਬੜ ਗਿਆ। ਦਿਨ ਅੱਜ ਵਧੀਆ ਲੱਗ ਗਿਆ ਖੈਰ ਆਪਣਾ ਬਾਬੇ ਦੀ ਕਿਰਪਾ ਨਾਲ।
ਕਿਰਪਾ ਰਹੀ ਦਾਤੇ ਦੀ, ਫੁੱਲ ਦਾਤੇ ਦੀ ਕਿਰਪਾ ਹੁਣ ਇਸ ਟਾਈਮ।
ਤੇ ਬਾਕੀ ਕੰਮ ਤਾਂ ਇੱਥੇ ਹੈਗਾ ਹੀ ਆ ਬਾਬੇ, ਉਹ ਐਮਪੀ ਨੂੰ ਜਾਣਾ ਅਸੀਂ, ਐਮਪੀ ਜਾਣਾਗਾ, ਉਹ ਕੰਮ ਇੱਥੇ ਵੀ ਪੂਰਾ, ਪਰ ਹੀ ਵਿੱਚ ਛੱਡ ਕੇ ਭੱਜਾਂਗੇ ਇੱਥੋਂ।
ਪੰਜੇ ਘਿਓ ਚ ਆ ਬਾਈ, ਤਾਂ ਪੂਰਾ ਕੰਮ ਆ ਬਾਈ ਇੱਥੇ, ਦਾਤੇ ਦੀ ਫੁੱਲ ਕਿਰਪਾ ਹੈ।
ਉਹ ਫਿਰਦੀ ਬਾਈ ਜੀ ਆਪਣੀ ਵਿਸ਼ਾਲ ਦੋ ਹਜ਼ਾਰ ਪੱਚੀ ਮਾਡਲ ਨਾ ਖਾਲਸਾ, ਐਤਕੀ ਨਵੀਂ ਲਿਆਂਦੀ ਬਈ, ਰਿਕਾਰਡ ਤੋੜ ਤੇ। ਲਓ ਵੀ ਨਿਬੜ ਗਿਆ ਕੰਮ ਤੇ ਕੱਢ ਤੇ ਦਾਣੇ ਮੁੰਡਿਆਂ ਨੇ, ਚੱਲਿਆ ਘਰ ਨੂੰ। ਹਨੇਰਾ ਵਾਹਵਾ ਆ ਗਿਆ ਤੇ ਮੋਟਰਸਾਈਕਲ ਬੜੀ ਦੂਰ ਖੜਾ, ਭਾਲ ਲਗੇ ਕਿਤੇ ਕੋਈ ਲੈ ਹੀ ਜਾਵੇ ਚੱਕ ਕੇ। ਹੁਣ ਮਿਲਦੇ ਆ ਤੇ ਰਸਤੇ 'ਚ ਤੁਹਾਨੂੰ ਪੂਰਾ ਬਲੌਗ ਬਣਾ ਕੇ ਪਾਵਾਂਗੇ। ਮਿਲਦੇ ਆ ਆਪਾਂ ਐਮਪੀ ਜਾਣ ਲੱਗੇ। ਟਾਟਾ ਬਾਏ ਬਾਏ ਬਾਈ ਸਾਰਿਆਂ ਨੂੰ।